ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨਾ ਸਿਰਫ ਆਪ ਫਸੇ ਹੈ, ਬਲਕਿ ਉਹਨਾਂ ਦੀ ਪਤਨੀ ਵੀ ਹੁਣ ਬੁਰਾ ਫਸ ਗਏ ਹੈਗੇ ਹੈ। Bikram Singh Majithia ਨੂੰ ਵੀਹ ਸਾਲ ਦੀ ਸਜ਼ਾ ਹੋ ਸਕਦੀ ਹੈਗੀ ਹੈ, ਕਿਉਂਕਿ ਵਿਜੀਲੈਂਸ ਵਾਲਿਆਂ ਨੇ ਚਲਾਨ ਜਿਹੜਾ ਵਾ ਉਹ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਵਾ, ਜਿਹੜਾ ਕਿ ਚਾਲੀ ਹਜ਼ਾਰ ਪੰਨਿਆਂ ਤੇ ਮੁਸ਼ਤਮਲ ਹੈਗਾ ਵਾ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਕਸੂਤੇ ਟੰਗੇ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਜਿਹੜੀ ਪਤਨੀ ਹੈ ਉਹਨੂੰ ਵੀ ਫਸਾ ਦਿੱਤਾ ਹੈ। ਦਰਅਸਲ ਦੇ ਵਿੱਚ ਇੱਕ ਚਾਰਜ ਸ਼ੀਟ ਜਿਹੜੀ ਤੁਸੀਂ ਕੱਲ ਸੁਣੀ ਹੈ ਕਿ ਦਾਖਲ ਹੋ ਗਈ ਹੈ ਕੋਰਟ ਦੇ ਵਿੱਚ, ਚਲਾਨ ਪੇਸ਼ ਕਰ ਦਿੱਤਾ ਹੈ ਵਿਜੀਲੈਂਸ ਨੇ। ਯਾਨੀ ਸੱਠਵੇਂ ਦਿਨ, ਉਨਾਹਠ ਦਿਨ ਹੋ ਚੁੱਕੇ ਸੀ, ਸੱਠਵੇਂ ਦਿਨ Bikram Singh Majithia ਦੀ ਜ਼ਮਾਨਤ ਹੋਣੀ ਸੀ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇਸ ਗੱਲ ਦਾ ਪੱਕੇ ਤੌਰ ਤੇ ਅੰਦਾਜ਼ਾ ਸੀ ਔਰ ਪਤਾ ਸੀ ਕਿ Bikram Singh Majithia ਜੇਕਰ ਇੱਕ ਦਿਨ ਵੀ ਲੇਟ ਹੋ ਜਾਂਦਾ ਹੈ ਤਾਂ ਭਾਈ ਉਹਦੀ ਜ਼ਮਾਨਤ ਦੂਜੇ ਦਿਨ ਯਾਨੀ ਅੱਜ ਤੈਅ ਸੀ। ਐਸੇ ਕਰਕੇ ਉਨਾਹਠ ਦਿਨ ਕੱਲ ਹੋ ਗਏ ਸੀ, ਅੱਜ ਉਹਨੂੰ ਸੱਠ ਦਿਨ ਬਣਦੇ ਸੀ। ਪੰਜਾਬ ਦੀ ਸਰਕਾਰ ਤੇ ਵਿਜੀਲੈਂਸ ਦਾ ਜਿਹੜਾ ਬਣਾਇਆ ਹੋਇਆ ਜਾਲ ਸੀ ਉਹਦੇ ਵਿੱਚ Bikram Singh Majithia ਤਾਂ ਫਸਣਾ ਹੀ ਸੀ, ਬਲਕਿ ਉਹਨਾਂ ਦੀ ਪਤਨੀ ਵੀ ਫਸ ਚੁੱਕੀ ਹੈ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਖੁਲਾਸਾ ਕਰਨ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ ਕਿ Bikram Singh Majithia ਕਸੂਤੇ ਕਿਵੇਂ ਟੰਗੇ ਗਏ ਨੇ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ Bikram Majithia ਤਾਂ ਭੁੱਲ ਹੀ ਜਾਓ ਕਿ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦੇਵਾਂਗੇ, ਇਹ ਗੱਲ ਸੱਚ ਸਾਬਤ ਹੋ ਗਈ ਹੈ। ਤਾਂ ਹੁਣ ਜੀ ਵੀਹ ਸਾਲ ਦਾ ਪ੍ਰਾਵਧਾਨ ਯਾਨੀ ਵੀਹ ਸਾਲ ਤੱਕ ਦੀ ਸਜ਼ਾ Bikram Singh Majithia, ਜਿਹੜੇ ਕਿ ਬਾਦਲਾਂ ਦੇ ਬਹੁਤ ਚਹੇਤੇ ਔਰ ਵੱਡੇ ਤਸਕਰ ਨਿਕਲੇ, ਪੰਜਾਬ ਦੀਆਂ ਮਾਵਾਂ ਨੂੰ, ਪੰਜਾਬ ਦੀਆਂ ਭੈਣਾਂ ਨੂੰ ਰਵਾਉਣ ਵਾਲੇ ਇਹੀ Bikram Singh Majithia ਵੀਹ ਸਾਲ ਦੇ ਲਈ ਅੰਦਰ ਜਾਣਗੇ। ਔਰ ਦੂਜੇ ਪਾਸੇ ਪਤਨੀ ਕਿਉਂ ਫਸਾ ਦਿੱਤੀ ਹੈ? Bikram Singh Majithia ਨੇ ਦਰਅਸਲ ਦੇ ਵਿੱਚ ਆਪਣੀ ਪਤਨੀ ਦਾ ਨਾਮ ਵਰਤਿਆ। ਪੰਜਾਬ ਦੇ ਲੋਕਾਂ ਨੂੰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਭਾਈ ਜਿਹੜੇ ਇਹ ਵੱਡੇ ਲੋਕ ਨੇ ਇਹ ਦਰਅਸਲ ਦੇ ਵਿੱਚ ਚੋਰੀ ਚੋਰੀ ਇੱਕ ਦੂਜੇ ਦਾ ਨਾਮ ਵਰਤਦੇ ਸੀਗੇ। ਇਸ ਕਰਕੇ Bikram Singh Majithia ਦੀ ਪਤਨੀ ਹੈ ਜਿਹੜੀ, ਉਹਨੇ ਆਪਣੇ ਪਤੀ ਦਾ ਨਾਮ ਕਾਗਜ਼ਾਂ ਦੇ ਵਿੱਚ ਆਪਣੇ ਨਾਲ ਦਰਜ ਨਹੀਂ ਕਰਵਾਇਆ ਸੀ ਤਾਂ ਕਿ ਪਤਾ ਨਾ ਲੱਗੇ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਸਾਡੀ ਜਿਹੜੀ ਸੰਪਤੀ ਹੈ ਉਹ ਕਿਹਦੇ ਨਾਮ ਹੈ। ਦਰਅਸਲ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੇ ਪਲਾਟ ਨੇ, ਕਿੱਥੇ ਕਿੱਥੇ ਨੇ ਉਹ ਤੁਹਾਡੇ ਨਾਲ ਜ਼ਿਕਰ ਕਰਾਂਗੇ। ਔਰ ਪਹਿਲਾਂ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਂਗਾ ਕਿ Bikram Singh Majithia ਕਸੂਤੇ ਕਿਵੇਂ ਫਸੇ ਆ, ਪੰਜਾਬ ਦਾ ਮੁੱਖ ਮੰਤਰੀ ਇਹਨਾਂ ਪਰਿਵਾਰਾਂ ਤੇ ਇਹਨਾਂ ਮਜੀਠੀਆ ਤੇ ਐਕਸ਼ਨ ਕਿਵੇਂ ਕਰਦਾ, ਸੁਣੋ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਸੱਤ ਸੌ ਕਰੋੜ ਦੀ ਜਿਹੜੀ ਆ ਨਿਕਲੀ ਹੈ। ਪੰਜ ਸੌ ਚਾਲੀ ਕਰੋੜ ਕਰਦੇ ਸੀ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਤੇ ਹੋਰ ਵੀ, ਉਹ ਸੱਤ ਸੌ ਕਰੋੜ ਦਾ ਲੇਖਾ ਜੋਖਾ ਜਿਹੜੀ ਆਪਾਂ ਕਹੀਏ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਉਹ ਵਿਜੀਲੈਂਸ ਬਿਊਰੋ ਨੇ ਦਾਅਵਾ ਠੋਕਿਆ ਕਿ ਸੱਤ ਸੌ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਇਹ Bikram Majithia ਦੇ ਕੋਲ ਉਹ ਹੈ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਰਾਹੀਂ ਬਣਾਈ ਗਈ ਹੈ। ਇਹਦੇ ਵਿੱਚ ਬਹੁਤ ਪ੍ਰਾਪਰਟੀਆਂ ਹੈਗੀਆਂ, ਜਿਹੜੀ ਕੁਝ ਦਿੱਲੀ ਦੀ ਪ੍ਰਾਪਰਟੀ ਇਹਨਾਂ ਨੂੰ ਲੱਭੀ ਹੈ, ਫਾਰਮ ਹਾਊਸ ਹੈਗਾ, ਹੋਰ ਕੁਝ ਹਰਿਆਣੇ 'ਚ ਵੀ ਪ੍ਰਾਪਰਟੀਆਂ ਇਹਨਾਂ ਨੂੰ ਮਿਲੀਆਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਹੈ ਨਾ, ਇੱਕ ਹੋਰ ਚੀਜ਼ ਇਸ ਚਾਰਜ ਸ਼ੀਟ ਵਿੱਚ ਹੈ, ਕਿਉਂਕਿ ਇਹਨੂੰ ਪੜ੍ਹਦਿਆਂ ਵੀ ਅਜੇ ਪੰਜ ਛੇ ਦਿਨ ਲੱਗ ਜਾਣੇ ਆ, ਚਾਲੀ ਹਜ਼ਾਰ ਪੇਜਾਂ ਨੂੰ ਕਿਹੜਾ ਪੜ੍ਹਨਾ ਨਾ ਸੌਖਾ। ਜੋ ਉੱਤੋਂ ਉੱਤੋਂ ਮੈਨੂੰ ਸਮਝ ਆਈ ਹੈ ਜਾਂ ਮੈਂ ਸਮਝਿਆ ਕਿਸੇ ਕੋਲ, ਇਹਦੇ 'ਚ ਗੱਡੀਆਂ ਦਾ ਬਹੁਤ ਜ਼ਿਕਰ ਹੈ ਵੀ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਬਿਕਰਮ ਮਜੀਠੀਏ ਦਾ ਪੈਸਾ ਉਹ 'ਚ ਨਿਵੇਸ਼ ਹੈਗਾ ਸੀ ਕਾਰਾਂ ਵਾਲੇ, ਤੇ ਉਹ ਵੀ ਜਿਹੜਾ ਵਾ ਗੱਡੀਆਂ ਦਾ ਵੀ, ਮਹਿੰਗੀ ਗੱਡੀਆਂ, ਲਗਜ਼ਰੀ ਗੱਡੀਆਂ ਦਾ, ਉਹ ਵੀ ਚਾਰਜ ਸ਼ੀਟ ਦੇ ਵਿੱਚ ਦੱਸਿਆ ਗਿਆ ਕਿ ਕਿਹੜੀਆਂ ਕਿਹੜੀਆਂ ਗੱਡੀਆਂ ਇਹਨਾਂ ਨੇ ਕਿਵੇਂ ਕਿਵੇਂ ਕਿਹਦੇ ਕਿਹਦੇ ਨਾਮ ਤੇ ਰੱਖੀਆਂ ਹੋਈਆਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੂਰੇ ਪੰਜਾਬ ਦੇ ਅੰਦਰ ਵੱਡੇ ਪੈਮਾਨੇ ਦੇ ਉੱਤੇ Bikram Singh Majithia ਨੇ ਜਿਹੜੀ ਤਸਕਰੀ ਕਰਵਾਈ ਤੇ ਕੀਤੀ, ਇਸ ਕਰਕੇ ਲਗਜ਼ਰੀ ਗੱਡੀਆਂ ਦਾ ਜ਼ਿਕਰ ਬਹੁਤ ਵੱਡੇ ਪੱਧਰ ਦੇ ਉੱਤੇ ਆ ਗਿਆ। ਕਹਿੰਦੇ ਜੀ ਚਾਲੀ ਹਜ਼ਾਰ ਪੇਜ ਹੈ ਜਿਨ੍ਹਾਂ ਦੀ ਚਾਰਜ ਸ਼ੀਟ ਕੋਰਟ ਦੇ ਅੰਦਰ ਦਾਖਲ ਕੀਤੀ ਹੈ, ਚਾਰ ਟਰੰਕ ਭਰੇ ਹੋਏ ਨੇ ਇਸ ਪੰਨਿਆਂ ਦੇ। ਤਾਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਅੰਦਰ ਜਿਹੜੀ ਤਸਕਰੀ ਕਰਨ ਵਾਲਾ Bikram Singh Majithia, ਉਹਨਾਂ ਦੇ ਚਾਲੀ ਹਜ਼ਾਰ ਪੇਜ ਕਦੋਂ ਤੱਕ ਮਾਨਯੋਗ ਹਾਈ ਕੋਰਟ ਉਹਨਾਂ ਪੰਨਿਆਂ ਨੂੰ ਪੜੂ ਤੇ ਉਸ ਤੋਂ ਬਾਅਦ ਸਜ਼ਾ ਦਾ ਪ੍ਰਾਵਧਾਨ ਆਉਣਾ, ਕਿਉਂਕਿ Bikram Singh Majithia ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਸਕਦੇ, ਇਹ ਗੱਲ ਤਾਂ ਤੈਅ ਹੈ। ਕਿਉਂਕਿ ਹਾਈ ਕੋਰਟ ਵੱਲੋਂ ਵੀ ਇੱਕ ਬਹੁਤ ਵੱਡੀ ਹਦਾਇਤ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਖੜੀ ਹੈ, ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿ ਰਹੇ ਆ ਜੀ ਬਿਕਰਮ ਸਿੰਘ ਮਜੀਠੀਏ ਨੂੰ ਕਹਿੰਦੇ ਜੀ ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ, ਕੋਈ ਕਹਿੰਦਾ ਕਾਲੇ ਪਾਣੀ ਭੇਜ ਦਿਓ। ਪਰ ਹੁਣ ਪੰਜਾਬ ਦੇ ਲੋਕਾਂ ਦੀ ਜਿਹੜੀ ਥਿਉਰੀ ਹੈ ਉਹਨੂੰ ਦੇਖਦੇ ਹੋਇਆ ਮਾਨਯੋਗ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਦੇ ਵਿੱਚ ਘੱਲ ਦਿੱਤਾ ਹੈ। ਯਾਨੀ Bikram Singh Majithia ਨੂੰ ਵੀਹ ਸਾਲ ਦੀ ਸਜ਼ਾ ਕਿਉਂ ਹੋ ਸਕਦੀ ਹੈ? ਕਿਉਂਕਿ ਬਹੁਤ ਸਾਰੇ ਲੋਕ ਮਾਰੇ ਨੇ, ਚਿੱਟੇ ਦੀ ਤਸਕਰੀ ਕੀਤੀ ਹੈ, ਬਹੁਤ ਸਾਰਾ ਪੈਸਾ ਇਹਨਾਂ ਨੇ ਜਿਹੜਾ ਕਿ ਦੋ ਨੰਬਰ ਦੇ ਵਿੱਚ ਬਣਾਇਆ। ਤਾਂ ਉਸ ਤੋਂ ਬਾਅਦ ਅਦਾਲਤਾਂ ਨੂੰ, ਵਿਜੀਲੈਂਸ ਬਿਊਰੋ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸ਼ਰੇਆਮ ਕੋਸ਼ਿਸ਼ ਕੀਤੀ ਹੈ। ਯਾਨੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਨੇ ਆਪਣੀ ਛਵੀ ਕੀ ਬਣਾਈ? ਕਹਿੰਦੇ ਜੀ ਨਾ ਤਾਂ ਸਾਡੇ ਕੋਲੇ ਕੋਈ ਬੇਨਾਮੀ ਸੰਪਤੀ ਹੈ, ਤੁਹਾਡੇ ਸਾਹਮਣੇ ਸੁਣਾਇਆ ਕਿ ਭਾਈ ਸੱਤ ਸੌ ਕਰੋੜ ਦੀ ਜਿਹੜੀ ਕਿ ਸੰਪਤੀ ਹੈ, ਬਲਕਿ ਜ਼ਿਆਦਾ ਵੀ ਹੋ ਸਕਦੀ ਹੈ, ਪਰ ਉਹਦਾ ਪੰਜ ਸੌ ਕਰੋੜ ਦਾ ਜ਼ਿਕਰ ਹੋ ਰਿਹਾ ਸੀ, ਪੰਜ ਸੌ ਚਾਲੀ ਕਰੋੜ। ਪਰ ਦਰਅਸਲ ਦੇ ਵਿੱਚ ਜਿਹੜੇ ਇਹ ਲੋਕ ਨੇ, ਇਹ ਬਾਦਲਾਂ ਦੇ ਲੋਕ ਨੇ। ਬਾਦਲ ਖੁਦ ਇੱਕ ਐਸੇ ਤਸਕਰ, ਇੱਕ ਐਸੇ ਲੁਟੇਰੇ, ਪੰਜਾਬ ਨੂੰ ਲੁੱਟਣ ਵਾਲੇ ਪੱਚੀ ਸਾਲ ਤੋਂ, ਭਲਾ ਉਹਨਾਂ ਦੀ ਪ੍ਰਾਪਰਟੀ ਨਹੀਂ ਹੈਗੀ ਥੋੜੀ ਘਣੀ, ਤੇ ਫਿਰ ਇਹਨਾਂ ਮਜੀਠੀਆਂ ਦੀ ਕਿਵੇਂ ਹੋ ਸਕਦੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਸਾਲਾ ਗਿਫਟ ਦੇ ਵਿੱਚ ਵੀ ਤਾਂ ਕੁਝ ਦੇ ਸਕਦੇ ਨੇ ਉਹ ਇਹਨੂੰ। ਪਰ ਇਹਨਾਂ ਦੇ ਰਾਜ ਦੇ ਵਿੱਚ ਜਦੋਂ ਇਹ ਮੰਤਰੀ ਰਹੇ ਤਾਂ ਭਾਈ ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਐਸੀ ਲੁੱਟ ਮਚਾਈ ਕਿ ਪੂਰਾ ਪੰਜਾਬ, ਪੂਰੇ ਪੰਜਾਬ ਦੇ ਲੋਕ ਹੈਰਾਨ ਰਹਿ ਗਏ ਕਿ ਯਾਰ Bikram Singh Majithia ਇੱਕ ਐਮਐਲਏ ਮੰਤਰੀ, ਫੇਰ ਉਹ ਐਡੀ ਬੇਨਾਮੀ ਸੰਪਤੀ ਥੋੜੇ ਜਿਹੇ ਸਾਲਾਂ ਦੇ ਵਿੱਚ ਦੇਖੋ ਬਣਾ ਗਏ ਨੇ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਬਾਦਲਾਂ, ਇਹਨਾਂ ਮਜੀਠੀਆਂ ਨੂੰ ਚੰਗੀ ਤਰ੍ਹਾਂ ਜਾਣ ਗਏ ਨੇ। ਤੇ ਹੁਣ Bikram Singh Majithia ਦੀ ਪਤਨੀ ਹੈ ਜਿਹੜੀ, ਉਹਨੂੰ ਵਿਜੀਲੈਂਸ ਬਿਊਰੋ ਨੇ ਇੱਕ ਨੋਟਿਸ ਕੱਢਿਆ ਸੀ, ਤੁਹਾਡੇ ਯਾਦ ਵੀ ਹੋਣਾ। ਤਾਂ ਹੁਣ ਉਹਨੂੰ ਕਹਿੰਦੇ ਜੇ ਇਹਦੀ ਗ੍ਰਿਫਤਾਰੀ ਹੋ ਸਕਦੀ, ਉਹਨੂੰ ਜੇਲ੍ਹ ਦੇ ਵਿੱਚ ਧੱਕ ਸਕਦੇ ਨੇ ਤੇ ਧੱਕਣਾ ਵੀ ਚਾਹੀਦਾ। ਬਾਰ-ਬਾਰ ਉਸੇ ਜਨਾਨੀ ਦੁਆਰਾ ਝੂਠ ਬੋਲਿਆ ਗਿਆ। Bikram Singh Majithia ਨੂੰ ਸੱਚਾ ਸੁੱਚਾ ਸਾਬਤ ਕਰਨ ਦੀ ਗੱਲ ਕਹੀ ਗਈ ਉਹਦੀ ਪਤਨੀ ਦੁਆਰਾ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਤਿੰਨ ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਸ ਬੰਦੇ ਨੂੰ ਇੱਕ ਆਮ ਜਿਹੇ ਲੋਕ ਪਹਿਲਾਂ ਹੋਣਗੇ ਜਦੋਂ ਸਰਕਾਰ ਹੋਣੀ, ਪਰ ਜਦੋਂ ਉਹ ਸੱਤਾ ਦੇ ਵਿੱਚ ਨਹੀਂ ਹੈ, ਇੱਕ ਆਮ ਬੰਦੇ ਦੀ ਤਰ੍ਹਾਂ ਹੀ ਹੁੰਦੇ ਆ। ਤਾਂ ਭਾਈ ਉਹਨਾਂ ਨੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਧਮਕੀਆਂ ਦੇ ਦਿੱਤੀਆਂ, ਜਿਹੜੀਆਂ ਮੁੱਖ ਮੰਤਰੀ ਨੂੰ ਵੀ ਚਿੜਿਆ ਗਈਆਂ ਨੇ। ਤੇ ਹੁਣ ਮੁੱਖ ਮੰਤਰੀ ਪੰਜਾਬ ਯਾਨੀ ਸੀਐਮ ਭਗਵੰਤ ਮਾਨ ਇਹਨਾਂ ਦੀ ਐਸੀ ਛੰਡ ਕੱਢ ਰਿਹਾ, ਪੂਰਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਦਾ ਡੰਕਾ ਵੱਜ ਚੁੱਕਿਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਆਪ ਤੇ ਫਸੇ ਹੀ ਸੀ, ਪਰ ਉਹਨਾਂ ਦੀ ਹੁਣ ਧਰਮ ਪਤਨੀ ਗਨੀਵ ਕੌਰ ਵੀ ਫਸਦੇ ਨਜ਼ਰ ਆ ਰਹੇ ਹੈਗੇ ਆ। ਔਰ Bikram Singh Majithia ਜਿਹੜੇ ਆ ਲੰਮੇ ਅਰਸੇ ਵਾਸਤੇ ਜੇਲ੍ਹ ਜਾ ਸਕਦੇ ਹੈਗੇ ਆ, ਕਿਉਂਕਿ ਜੋ ਹਾਲਾਤੋ ਵਾਕਿਆਤ ਨਜ਼ਰ ਆਉਂਦੇ ਹੈਗੇ ਆ ਉਸ ਦੇ ਮੁਤਾਬਕ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਹੋ ਸਕਦੀ ਹੈਗੀ ਹੈ। ਵਿਜੀਲੈਂਸ ਵਾਲਿਆਂ ਨੇ ਅਦਾਲਤ ਦੇ ਵਿੱਚ ਆਪਣਾ ਚਲਾਨ ਪੇਸ਼ ਕਰ ਦਿੱਤਾ ਹੈ, ਜਿਹੜਾ ਕਿ ਚਾਲੀ ਹਜ਼ਾਰ ਪੰਨਿਆਂ ਤੇ ਮੁਸ਼ਤਮਿਲ ਹੈਗਾ ਵਾ, ਜਿਹਦੇ ਵਿੱਚ ਹਰ ਉਹ ਚੀਜ਼, ਹਰ ਉਸ ਪੱਖ ਤੇ ਗੱਲ ਕੀਤੀ ਗਈ ਹੈ ਜਿਹੜਾ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਇਕੱਠਾ ਕੀਤਾ ਹੈਗਾ ਵਾ, ਮਾਲ, ਸੰਪਤੀ, ਪੈਸਾ। ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ, ਜਿਹੜੇ ਸੀਨੀਅਰ ਪੱਤਰਕਾਰ ਹੈ ਉਹ ਦੱਸਣ ਡਏ ਸੀਗੇ ਕਿ ਸਿਰਫ ਸਾਢੇ ਪੰਜ ਸੌ ਕਰੋੜ ਦਾ ਮਾਮਲਾ ਨਹੀਂ ਹੈ, ਜਿਹੜੇ ਵਿਜੀਲੈਂਸ ਵਾਲਿਆਂ ਨੇ ਕਾਗਜ਼ਾਤ ਪੇਸ਼ ਕੀਤੇ ਹੈ ਉਹਨਾਂ ਦੇ ਵਿੱਚ ਸੱਤ ਸੌ ਕਰੋੜ ਦਾ ਮਾਮਲਾ ਜਿਹੜਾ ਵਾ ਉਹ ਸਾਹਮਣੇ ਆਇਆ ਹੈਗਾ ਵਾ। ਔਰ ਦੂਸਰਾ ਜਿਹੜਾ ਵੱਡੀ ਤਾਦਾਦ ਦੇ ਵਿੱਚ ਚੀਜ਼ਾਂ ਹੈ ਉਹ ਗੱਡੀਆਂ ਸ਼ਾਮਲ ਹੈਗੀਆਂ ਵੈ। ਹੋਰ ਜਿਹੜੀ ਗੈਰ ਕਾਨੂੰਨੀ ਸੰਪਤੀ ਹੈ ਉਸ ਦੇ ਬਾਰੇ ਵੀ ਮੁਕੰਮਲ ਡਿਟੇਲ ਦੇ ਨਾਲ ਹਰ ਚੀਜ਼ ਜਿਹੜੀ ਹੈ ਉਹ ਕਾਨੂੰਨ ਦੇ ਸਾਹਮਣੇ ਰੱਖ ਦਿੱਤੀ ਗਈ ਹੈ। ਉਸ ਦੇ ਮੁਤਾਬਿਕ Bikram Singh Majithia ਨੂੰ ਵੀਹ ਸਾਲ ਦੀ ਸਜ਼ਾ ਹੋ ਸਕਦੀ ਹੈਗੀ ਹੈ। ਔਰ ਸੀਐਮ ਭਗਵੰਤ ਮਾਨ ਨੇ ਇਹ ਗੱਲ ਜਦੋਂ Bikram Singh Majithia ਦੀ ਗ੍ਰਿਫਤਾਰੀ ਹੋਈ ਸੀ ਉਦੋਂ ਹੀ ਕਹਿ ਦਿੱਤੀ ਸੀਗੀ ਕਿ ਇਸ ਦਫਾ ਇਹ ਬਚ ਕੇ ਨਹੀਂ ਨਿਕਲਦੇ ਹੈਗੇ, ਅਸੀਂ ਪੱਕੇ ਪੈਰਾਂ ਦੇ ਨਾਲ ਇਹਨਾਂ ਤੇ ਹੱਥ ਪਾਏ ਹੈਗੇ ਆ, ਸਬੂਤਾਂ ਦੇ ਆਧਾਰ ਤੇ ਗੱਲ ਹੋਏਗੀ ਔਰ ਫੈਸਲੇ ਹੋਣਗੇ ਔਰ ਇਹਨਾਂ ਦਾ ਬਚ ਕੇ ਜੇਲ੍ਹ ਚੋਂ ਨਿਕਲਣਾ ਮੁਸ਼ਕਲ ਹੈ। ਉਹ ਚੀਜ਼ਾਂ ਹੁਣ ਸੱਚ ਹੁੰਦੀਆਂ ਨਜ਼ਰ ਆਉਂਦੀਆਂ ਹੈਗੀਆਂ ਵੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।